ਇਨਫੋਰਮੇਸ਼ਨ ਸੀਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ YouTube ਤੇ ਵੀ ਬਹੁਤ ਪਿਆਰ ਦਿੰਦੇ ਹੋ, ਕਿਉਂਕਿ ਚੈੱਕ ਕਰੋ ਸਾਡਾ Instagram page. ਤੇ ਜਿਨ੍ਹਾਂ ਨੇ ਸਾਨੂੰ ਫੋਲੋ ਨਹੀਂ ਕੀਤਾ ਹੋਇਆ Instagram ਤੇ, ਤੇ Instagram ਤੇ ਫੋਲੋ ਕਰੋ ਸਾਨੂੰ Misha Tex Fab L D H, ਠੀਕ ਹੈ ਜੀ। ਤੇ ਵੀਡੀਓ ਸਟਾਰਟ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ। ਤੇ ਬਹੁਤ ਸੋਹਣੇ ਕਨਸੈਪਟ ਲੈ ਕੇ ਆਇਆ ਮੈਂ, ਸਮਝ ਲਓ ਕਿ ਵਿਸਕੋਸ ਦੇ ਉੱਤੇ ਸਰ, ਵਿਸਕੋਸ ਮਸਲੀਨ ਦੀ ਫੈਬਰਿਕ ਆਊਗਾ, ਬਹੁਤ ਸੋਹਣਾ ਫੈਬਰਿਕ, ਵਿਸਕੋਸ ਪਾਕਿਸਤਾਨੀ ਸਟਾਈਲ, ਜਿਵੇਂ ਕਿ ਹਾਲੇ ਗਰਮੀਆਂ ਦੀ ਸ਼ੁਰੂਆਤ ਹੋਈ ਹੈ। ਵਿਸਕੋਸ ਕੱਪੜਾ, ਮਤਲਬ ਕਿ ਵਿਸਕੋਸ ਮਸਲੀਨ, ਅੱਜ ਉਹ ਰੇਟ ਦੇ ਦੇਣੀ ਆ ਤੁਸੀਂ ਸੋਚ ਨਹੀਂ ਸਕਦੇ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਸਾਡੇ ਨੰਬਰ ਦਿੱਤੇ ਹੋਏ ਸਕਰੀਨ ਦੇ ਉੱਤੇ, ਉੱਥੇ WhatsApp ਭੇਜੋ, ਠੀਕ ਹੈ ਜੀ। ਜਿਹੜੀ ਚੀਜ਼ ਜੱਚਦੀ ਪਈ ਹੈ, ਜਿਨ੍ਹਾਂ ਨੇ ਸਾਡੀ ਦੁਕਾਨ ਤੇ ਵਿਜ਼ਿਟ ਕਰਨਾ ਉੱਥੇ ਆਓ, ਤੁਹਾਡੇ ਬਹੁਤ ਵੱਡੇ ਬੈਨੀਫਿਟ ਹੋਣਗੇ। ਸਾਢੇ ਚਾਰ ਸੌ ਦੀ ਰੇਂਜ 'ਚ ਐਦਾਂ ਦੇ ਕਨਸੈਪਟ ਮਿਲਣਗੇ, ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲ ਜਾਣਗੇ ਐਦਾਂ ਦੇ ਸਾਫ਼ ਸੁਥਰੇ ਵਿਸਕੋਸ ਮਸਲੀਨ ਦੇ ਉੱਤੇ। ਸਮਝ ਲਓ ਚੀਜ਼ਾਂ ਸਾਫ਼ ਸੁਥਰੀਆਂ ਨੇ ਤੇ ਸਾਫ਼ ਸੁਥਰੇ ਕੰਮ ਨੇ। ਤੇ ਕਾਟਨ ਦੀ ਗੱਲ ਕਰੀਏ, ਕਾਟਨ ਦੀ ਸਰ ਵੈਰਾਈਟੀ ਬਹੁਤ ਖੁੱਲ੍ਹ ਕੇ ਆ ਚੁੱਕੀ ਹੈ। ਜਿਨ੍ਹਾਂ ਨੇ ਕਾਟਨ ਦੀ ਆਪਣੇ ਕਨਸੈਪਟ ਚਾਹੀਦੇ ਆ, ਸਾਡੀ ਦੁਕਾਨ ਤੇ ਵਿਜ਼ਿਟ ਕਰੋ, ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ G M D mall, Misha Tex Fab, ਜਿੱਥੇ ਮਿਲੂਗਾ ਤੁਹਾਨੂੰ ਕੱਪੜਾ ਆਸਾਨ ਕਿਸ਼ਤਾਂ ਤੇ। ਤੇ ਚੈੱਕ ਕਰੋ, ਬਜਾਜ ਕਾਰਡ ਦੀ ਫੈਸਿਲਿਟੀ ਆ, ਫੋਟੋ ਵਾਲੇ ਕਨਸੈਪਟ ਆ, ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਜ਼ਿਆਦਾ ਸਾਫ਼ ਸੁਥਰੇ, ਚੀਜ਼ ਬਹੁਤ ਵਧੀਆ, ਚੈੱਕ ਕਰ ਲਓ। ਢਾਈ ਮੀਟਰ ਸ਼ਰਟ, ਸੇਮ ਬਾਟਮ ਆਊਗੀ ਵਰਕ ਤੇ ਦੁਪੱਟਾ ਆਊਗਾ ਟਾਈ ਐਂਡ ਟਾਈ। ਸਮਝ ਲਓ ਸਾਫ਼ ਸੁਥਰੇ ਕੰਮ ਆ, ਬ੍ਰਾਂਡ ਦਾ ਮਾਲ ਆ, ਜ਼ਿਆਦਾ ਸੋਚਣ ਦੀ ਲੋੜ ਨਹੀਂ ਹੈਗੀ, ਚੀਜ਼ਾਂ ਕਨਸੈਪਟ ਪਾਸ ਨੇ ਇਹ। ਸਮਝ ਲਓ ਕਿ ਮਾਤਰ ਚਾਰ ਸੌ ਪੰਤਾਲੀ ਦੀ ਰੇਂਜ 'ਚ ਤੁਹਾਨੂੰ ਇਦਾਂ ਦੇ ਫੋਟੋ ਵਾਲੇ ਕਨਸੈਪਟ ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ। ਉਹ ਡਿਜ਼ਾਈਨ ਇੱਕ ਨਿਗਾਹ ਹੋਰ ਕਰਾ ਦਿੰਦੇ ਆ, ਇਹਦੇ 'ਚ ਇੱਕ ਡਿਜ਼ਾਈਨ ਹੋਰ ਆ, ਆਹ ਚੈੱਕ ਕਰ ਲਓ ਜੀ। ਬਾਟਮਾਂ ਦੇ ਵਰਕ ਅਲੱਗ-ਅਲੱਗ ਹੋਣਗੇ, ਇੱਕੋ ਜਿਹੇ ਕਨਸੈਪਟ ਇੱਕੋ ਜਿਹੇ ਰੇਟ ਦੇ ਵਿੱਚ ਤੁਹਾਨੂੰ ਇਹਨਾਂ ਦੇ ਸਾਫ਼ ਸੁਥਰੇ ਕੰਮ ਮਿਲਣਗੇ। Misha Tex Fab, ਇੱਥੇ ਤੁਹਾਨੂੰ ਬੈਨੀਫਿਟ ਹੀ ਬੈਨੀਫਿਟ ਹੋਣਗੇ, ਕਿਤੇ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਤੇ ਗੱਲ ਕਰੀਏ ਸਰ ਕਾਟਨ ਦੀ, ਕਾਟਨ ਦੇ ਵਿੱਚ ਘੇਰੇ ਲੈ ਕੇ ਆਇਆ, ਬਹੁਤ ਸੋਹਣੇ ਕਨਸੈਪਟ ਤੇ ਬਹੁਤ ਹੀ ਸਾਫ਼ ਸੁਥਰੇ ਦੁਪੱਟੇ, ਫੈਂਸੀ ਚੀਜ਼ਾਂ, ਫੈਂਸੀ ਕਨਸੈਪਟ, ਜਿਵੇਂ ਕਿ ਕਾਟਨ ਦੇ ਵਿੱਚ ਪੰਜ ਮੀਟਰ ਸੂਟ ਆਲ ਓਵਰ ਤੇ ਪਿਓਰ ਦੇ ਦੁਪੱਟੇ ਰਹਿਣ ਵਾਲੇ ਆ। ਸਮਝ ਲਓ ਚਾਰ ਸੌ ਪਚਾਨਵੇਂ ਦੇ ਵਿੱਚ ਪਿਓਰ ਦੁਪੱਟਾ ਤੁਹਾਨੂੰ ਕਿਤੇ ਨਹੀਂ ਮਿਲਣਾ। ਪਿਓਰ ਦੇ ਵਿੱਚ ਚੀਜ਼ਾਂ ਸਾਫ਼ ਸੁਥਰੀਆਂ, ਚਾਰ ਕਲਰ ਆਣਗੇ, ਚਾਰ ਤੋਂ ਪੰਜ ਕਲਰ, ਪੰਜੋ ਕਲਰ ਬਹੁਤ ਹੀ ਜ਼ਿਆਦਾ ਸ਼ਾਨਦਾਰ ਤੇ ਬਹੁਤ ਹੀ ਵਧੀਆ ਸਾਫ਼ ਸੁਥਰੇ ਕੰਮ। ਸਮਝ ਲਓ ਚਾਰ ਸੌ ਪਚਾਨਵੇਂ ਦੇ ਵਿੱਚ ਪਿਓਰ ਦੁਪੱਟਾ ਦੇ ਰਹੇ ਹਾਂ ਤੇ ਇੰਨੇ ਬੈਨੀਫਿਟ ਦੇ ਰਹੇ ਹਾਂ ਕਿ ਸਾਡੀ ਦੁਕਾਨ ਤੇ ਵਿਜ਼ਿਟ ਕਰੋ, ਕਿਉਂਕਿ ਬੈਨੀਫਿਟ ਜਿੱਥੇ ਮਿਲੂਗਾ ਕਸਟਮਰ ਨੇ ਉੱਥੇ ਹੀ ਆਣਾ। ਦੇਖੋ ਬਾਜ਼ਾਰ ਦੇ ਵਿੱਚ ਪਤਾ ਨਹੀਂ ਕੀ ਚੀਜ਼ਾਂ ਵਿਕ ਰਹੀਆਂ ਨੇ, ਪਰ ਸਾਡੀ ਆਦਤ ਆ ਕਿ ਸਾਫ਼ ਸੁਥਰੇ ਕੰਮ ਦਿਖਾਉਣ ਦੀ, ਤੇ ਆਪਾਂ ਸਾਫ਼ ਸੁਥਰੀਆਂ ਚੀਜ਼ਾਂ ਤੇ ਉਹ ਕੰਮ ਨਹੀਂ ਹੈਗਾ ਜਿਹੜੇ ਕਹਿੰਦੇ ਨੇ ਕਿ ਹਾਂ ਵੀ ਬਜਾਜ ਕਾਰਡ ਬਲੌਕ ਬਲੂਕ ਕਰਾ ਦੇਣਗੇ, ਹਨਾ। ਦੇਖੋ ਗਾਹਕਾਂ ਨੂੰ ਕਿਵੇਂ ਕਿਵੇਂ ਦੀ ਗੱਲਾਂ ਕਰ ਰਹੇ ਨੇ ਲੋਕੀ ਕਿ ਬਜਾਜ ਕਾਰਡ ਬਲੌਕ ਕਰਾ ਦੇਣਗੇ, ਤੁਸੀਂ ਉਹਨਾਂ ਕੋਲ ਨਾ ਜਾਓ। ਦੇਖੋ, ਜਿੱਥੇ ਦਾ ਬੈਨੀਫਿਟ ਹੋਣੇ ਆ, ਉੱਥੇ ਤਾਂ ਗਾਹਕ ਨੇ ਆਪਣੇ ਆਪ ਹੀ ਆਣਾ ਚੱਲ ਕੇ, ਠੀਕ ਹੈ ਨਾ? ਜਿਵੇਂ ਆ ਚੈੱਕ ਕਰ ਲਓ, ਢਾਈ ਮੀਟਰ ਸ਼ਰਟ, ਬਾਟਮ ਦੇ ਉੱਤੇ ਕੰਮ, ਸਾਫ਼ ਸੁਥਰੇ ਕੰਮ ਨੇ। ਦੁਪੱਟੇ ਦੇਖੋ ਕਿੰਨੇ ਸੋਹਣੇ, ਪਿਓਰ, ਮਤਲਬ ਕਿ ਨਾ ਇਹ ਚੀਜ਼ਾਂ ਨੇ ਮਤਲਬ ਕਹਿਣ ਦੀ ਲੋੜ ਨਹੀਂ ਹੈਗੀ। ਚੀਜ਼ਾਂ ਕਨਸੈਪਟ ਵੀ ਵਧੀਆ, ਸਾਫ਼ ਸੁਥਰੇ ਕੰਮ ਨੇ, ਕਲਰ ਚਾਰਟ ਵੀ ਬਹੁਤ ਸੋਹਣਾ ਗਰਮੀਆਂ ਦੇ ਅਕੋਰਡਿੰਗ। ਹਲੇ ਤਾਂ ਸ਼ੁਰੂਆਤ ਹੋਈ ਹੈ ਗਰਮੀਆਂ ਦੀ। ਸਮਝ ਲਓ ਪੰਜ ਸੌ ਪਚਾਨਵੇਂ ਦੀ ਰੇਂਜ 'ਚ ਐਦਾਂ ਦੇ ਕਨਸੈਪਟ ਮਿਲ ਜਾਣੇ ਆ ਤੁਹਾਨੂੰ, ਮਤਲਬ ਸਾਫ਼ ਸੁਥਰੇ ਕੰਮ ਨੇ। ਜ਼ਿਆਦਾ ਆਪਾਂ ਨਾ ਟਾਈਮ ਵੇਸਟ ਕਰੀਏ, ਅਗਲਾ ਚੀਜ਼ ਤੁਹਾਨੂੰ ਦਿਖਾਈਏ ਸਕਰੀਨ ਦੇ ਉੱਤੇ, ਕਿਉਂਕਿ ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਬੈਨੀਫਿਟ ਹੀ ਬੈਨੀਫਿਟ ਨੇ ਇਸ ਵੀਡੀਓ ਦੇ ਵਿੱਚ। ਸਮਝ ਲਓ ਕਿ ਜੋ ਚੀਜ਼ਾਂ ਅਸੀਂ ਦਿਖਾ ਰਹੇ ਹਾਂ, ਦੇਖੋ ਇੰਨੇ ਮਾਣ ਨਾਲ ਚੀਜ਼ਾਂ ਤਿਆਰ ਕਰਾਈ ਦੀਆਂ, ਤੇ ਮਾਣ ਨਾਲ ਤੁਸੀਂ ਇੰਨਾ ਪਿਆਰ ਕਰੋ, ਕਮੈਂਟ ਤੇ ਪਿਆਰੇ ਪਿਆਰੇ ਕਮੈਂਟ ਕਰੋ, ਨਾਲ ਸ਼ੇਅਰ ਕਰੋ ਤੇ ਸਾਡੀ ਦੁਕਾਨ ਤੇ ਵਿਜ਼ਿਟ ਕਰੋ। ਦੇਖੋ ਇੰਨੀ ਫੈਸਿਲਿਟੀ ਤੁਹਾਨੂੰ ਦੇ ਰਹੇ ਹਾਂ। ਦੇਖੋ ਇੰਨਾ ਸੋਹਣਾ ਕਨਸੈਪਟ, ਸਬਰ ਚਿਕਨ ਦੀ ਮਤਲਬ ਕਿ ਲੈਸ ਲੱਗੀ ਹੋਈ ਹੈ ਘੇਰੇ ਤੇ। ਆ ਦੇਖੋ ਬਾਟਮ ਵਰਕ ਆ ਗਈ ਪਿਓਰ ਕਾਟਨ ਦੇ ਵਿੱਚ, ਪਿਓਰ ਚੀਜ਼ਾਂ, ਟਾਈ ਐਂਡ ਟਾਈ ਦੇ ਦੁਪੱਟੇ। ਦੇਖੋ ਜੀ, ਪ੍ਰਿੰਟ ਅਲੱਗ-ਅਲੱਗ ਆਣਗੇ, ਡਿਜ਼ਾਈਨ ਕਾਫੀ ਮਿਲ ਜਾਣਗੇ। ਪੰਜ ਸੌ ਪਚਾਨਵੇਂ ਦੀ ਰੇਂਜ 'ਚ ਇਹ ਵੀ ਕਨਸੈਪਟ ਤੁਹਾਨੂੰ ਮਿਲ ਜੂਗਾ। ਬਹੁਤ ਹੀ ਸੋਹਣਾ ਮਾਈਸ਼ਾ ਦਾ ਮਾਲ, ਸਾਫ ਸੁਥਰੇ ਘਰ, ਸਾਫ ਸੁਥਰਾ ਮਾਲ ਆ। ਤੇ ਕਨਸੈਪਟ ਗੱਲ ਕਰੀਏ ਸਰ ਕਰੇਬ ਦੀ, ਕਰੇਬ ਦੇ ਵਿੱਚ ਵੀ ਤੁਹਾਨੂੰ ਕਨਸੈਪਟ ਦਵਾਂਗੇ ਬਹੁਤ ਜ਼ਿਆਦਾ ਸੋਹਣੇ। ਦੇਖੋ ਜੀ, ਹੈਂਡ ਵਰਕ ਦੇ ਉੱਤੇ ਬਹੁਤ ਹੀ ਜਾਇਜ਼ ਰੇਟ ਨਾਲ, ਹੈਂਡ ਵਰਕ ਦੇ ਉੱਤੇ ਪੰਜ ਮੀਟਰ ਕੱਪੜਾ ਆਊਗਾ, ਬਾਜੂ ਨਾਲ ਆ। ਚੈੱਕ ਕਰ ਲਓ, ਬਹੁਤ ਸੋਹਣਾ ਕਨਸੈਪਟ। ਇਸ ਰੇਟ ਦੇ ਵਿੱਚ ਤੁਹਾਨੂੰ ਕਰੇਬ ਨਹੀਂ ਮਿਲਣੀ ਜੀ ਕਿਤੇ, ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਸਾਡੇ ਸਟੋਰ ਤੇ ਪਹੁੰਚੋ, ਜਿੱਥੇ ਤੁਹਾਡੇ ਬੈਨੀਫਿਟ ਹੀ ਬੈਨੀਫਿਟ ਹੋਣੇ ਆ ਤੇ ਫਾਇਦੇ ਹੀ ਹੋਣੇ ਆ। ਦੇਖੋ ਜੀ, ਇਹ ਚੀਜ਼ਾਂ ਆਰਾਮ ਨਾਲ ਕਮਾਈ ਦੇ ਕੇ ਜਾਣ ਵਾਲੀਆਂ ਨੇ, ਜਿਨ੍ਹਾਂ ਨੇ ਨਵੇਂ ਕੰਮ ਕਰਨੇ ਆ, ਜਿਹੜੇ ਨਵੇਂ ਕੰਮ ਕਰ ਰਹੇ ਨੇ, ਪੁਰਾਣੇ ਹੋ ਗਏ ਜਿਹੜੇ। ਆਹ ਦੇਖੋ ਜੀ, ਰੰਗ ਚਾਰ ਕਲਰ ਨੇ। ਦੇਖੋ ਬਹੁਤ ਸੋਹਣਾ ਕਨਸੈਪਟ ਹੈ ਚਾਰ ਸੌ ਪਚਾਨਵੇਂ ਦੇ ਵਿੱਚ ਐਦਾਂ ਦੇ ਹੈਂਡ ਵਰਕ ਵਾਲੇ ਡਿਜ਼ਾਈਨ, ਤੇ ਭਟਕਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਤੇ ਵੀ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਤੇ ਬਸ ਉਹਨਾਂ ਦੀ ਗੱਲਾਂ 'ਚ ਨਹੀਂ ਆਣਾ ਜਿਹੜੇ ਕਹਿੰਦੇ ਕਿ ਬਜਾਜ ਕਾਰਡ ਅਸੀਂ ਬਲੌਕ ਕਰ ਦਾਂਗੇ ਜਾਂ ਇੱਦਾਂ ਕਰ ਦਾਂਗੇ। ਦੇਖੋ ਜੀ, ਇਹ ਤਾਂ ਗਲਤ ਗੱਲ ਆ ਨਾ। ਚੀਜ਼ਾਂ ਆਪਾਂ ਜੇ ਆਪਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਤੇ ਇਹਦਾ ਮਤਲਬ ਇਹ ਥੋੜ੍ਹਾ ਨਾ ਕਿ ਹਰੇਕ ਬੰਦਾ ਹੀ। ਬਾਈ ਆਪਣਾ ਆਪਣਾ ਕੰਮ ਕਰੋ, ਆਪਣੇ ਆਪਣੇ ਕੰਮ ਵੱਲ, ਵਪਾਰ ਵੱਲ ਧਿਆਨ ਦਿਓ, ਠੀਕ ਹੈ ਨਾ? ਕੀ ਫਾਇਦਾ, ਜ਼ਿਆਦਾ ਨਾ ਗੱਲਾਂ ਕਰੀਏ। ਹੈਂਡ ਵਰਕ ਦੇ ਕਨਸੈਪਟ ਬਹੁਤ ਸੋਹਣੇ ਬਨਾਰਸੀ ਦੁਪੱਟਿਆਂ ਦੇ ਨਾਲ, ਦੇਖੋ ਸਾਫ਼ ਸੁਥਰੇ ਕੰਮ ਨੇ। ਦੇਖੋ ਪੰਜ ਮੀਟਰ ਕੱਪੜਾ ਆ ਗਿਆ ਇੱਕ ਤਾਂ ਕਰੇਬ ਦਾ, ਤੇ ਹੈਂਡ ਵਰਕ ਤੁਸੀਂ ਆਪਣੇ ਆਪ ਹਿਸਾਬ ਲਾ ਲਓ ਕਿ ਬਨਾਰਸੀ ਡੋਲਾ ਦੁਪੱਟਾ, ਤੇ ਤੁਸੀਂ ਦੇਖ ਲਓ ਕਿ ਰੇਟ ਕੀ ਹੈ, ਸਿਰਫ ਤੇ ਸਿਰਫ ਸੱਤ ਸੌ ਪਚਾਨਵੇਂ। ਦੇਖੋ ਸੱਤ ਸੌ ਪਚਾਨਵੇਂ ਦੇ ਵਿੱਚ ਐਦਾਂ ਦੇ ਹੈਂਡ ਵਰਕ ਦੇ ਡਿਜ਼ਾਈਨ ਮਿਲਦੇ ਪਏ ਆ। ਦੇਖੋ ਸਗੋਂ ਕਰੇਬ ਦੇ ਉੱਤੇ ਇੰਨੇ ਸਾਫ਼ ਸੁਥਰੇ ਕੰਮ, ਮਿਰਰ ਵਰਕ ਦੇ। ਇਹ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਜੇ ਆਪਾਂ ਫਾਇਦਾ ਦੇ ਰਹੇ ਹਾਂ ਤੇ ਗਾਹਕ ਸਾਡੇ ਕੋਲ ਤਦ ਹੀ ਆ ਰਹੇ ਨੇ ਇੰਨੀ ਦੂਰੋਂ ਦੂਰੋਂ। ਤੇ ਦੇਖੋ ਚੀਜ਼ਾਂ ਬਹੁਤ ਸੋਹਣੀਆਂ, ਬਹੁਤ ਸੋਹਣੇ ਕਨਸੈਪਟ। ਤੇ ਗੱਲ ਕਰੀਏ ਸਰ ਔਰਗੈਂਜ਼ਾ ਦੀ, ਔਰਗੈਂਜ਼ਾ ਦੇ ਉੱਤੇ ਵੀ ਮਾਲ ਤੁਹਾਨੂੰ ਮਿਲ ਜੂਗਾ, ਸਾਫ਼ ਸੁਥਰੇ ਕੰਮ। ਸਮਝ ਲਓ ਕਿ ਬਲੈਕ ਬਲੈਕ ਹੋ ਕੇ ਮਾਲ ਵਿਕਦਾ ਇਹ। ਸਮਝ ਲਓ ਵਿਸਕੋਸ ਔਰਗੈਂਜਾ ਦੀ ਸ਼ਰਟ, ਠੀਕ ਹੈ ਜੀ, ਵਿਸਕੋਸ ਔਰਗੈਂਜਾ ਦਾ ਦੁਪੱਟਾ, ਬਹੁਤ ਸੋਹਣਾ ਕਨਸੈਪਟ, ਪਾਕਿਸਤਾਨੀ ਸਟਾਈਲ, ਸਮਝ ਲਓ ਡਿਜੀਟਲ ਦਾ ਮਾਲ ਇੰਨਾ ਸੋਹਣਾ, ਮਤਲਬ ਰੂਹ ਖੁਸ਼ ਹੁੰਦੀ ਹੈ ਦੇਖ ਕੇ ਨਾ ਚੀਜ਼ਾਂ ਕਿ ਤਿਆਰ ਕਰਾਈ ਦੀਆਂ। ਬਸ ਤੁਹਾਡਾ ਪਿਆਰ ਮਿਲ ਰਿਹਾ, ਇੰਨਾ ਹੀ ਬੜਾ ਕਿ ਤੁਸੀਂ ਸਾਨੂੰ ਸਾਡੀ ਦੁਕਾਨ ਤੇ ਵਿਜ਼ਿਟ ਕਰ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ। ਦੇਖੋ ਕਨਸੈਪਟ ਇੰਨੇ ਸੋਹਣੇ ਸੋਹਣੇ ਅਸੀਂ ਲੈ ਕੇ ਆ ਰਹੇ ਹਾਂ, ਕੋਈ ਨਾ ਕੋਈ ਕਾਰਨ ਆ। ਦੇਖੋ ਜੀ, ਹੁਣ ਰੇਟ ਵਾਈਜ਼ ਗੱਲ ਕਰੀਏ, ਰੇਟ ਦੀ ਗੱਲ ਕਰੀਏ, ਰੇਟ ਦੱਸ ਦਿਓ ਬਾਊ ਜੀ। ਸਾਢੇ ਛੇ ਸੌ ਰੁਪਏ। ਕਈ ਆਈਟਮਾਂ ਦੀ ਹੁਣ ਮੈਨੂੰ ਨਹੀਂ ਚੇਤਾ ਰਹਿੰਦਾ, ਕਈ ਵਾਰੀ ਪੁੱਛ ਲਈਦਾ ਆਪਾਂ ਕਿ ਸਾਢੇ ਛੇ ਸੌ ਦੇ ਵਿੱਚ ਦੇਖੋ ਇਦਾਂ ਦੇ ਔਰਗੈਂਜ਼ਾ ਦੇ ਮਾਲ ਕਿਤੇ ਨਹੀਂ ਮਿਲਣੇ। ਤੇ ਚੈੱਕ ਕਰੋ, ਬਹੁਤ ਸੋਹਣੇ ਕਨਸੈਪਟ ਤੇ ਬਹੁਤ ਵਧੀਆ ਨੈਚੁਰਲ ਕਰੇਪ ਦੇ ਉੱਤੇ ਸਰ, ਨੈਚੁਰਲ ਕਰੇਪ ਦੇ ਉੱਤੇ ਇੰਨਾ ਸੋਹਣਾ ਡਿਜ਼ਾਈਨ, ਇੰਨੀ ਸੋਹਣੀਆਂ ਚੀਜ਼ਾਂ ਚੈੱਕ ਕਰੋ। ਆਲ ਓਵਰ ਬੇਸ, ਬਹੁਤ ਸੋਹਣਾ ਕਨਸੈਪਟ ਮੋਰਾਂ ਵਾਲਾ, ਸਮਝ ਲਓ ਕਿ ਨਿਊ ਕਨਸੈਪਟ ਆ ਮੋਰਾਂ ਦੇ ਵਿੱਚ। ਰੰਗਾਂ ਮੈਚਿੰਗ ਵੀ ਬਹੁਤ ਸੋਹਣੀ, ਦੁਪੱਟੇ ਬਹੁਤ ਸੋਹਣੇ, ਢਾਈ ਢਾਈ ਮੀਟਰ ਦੇ ਦੁਪੱਟੇ ਆਣਗੇ। ਬਹੁਤ ਸੋਹਣਾ ਕਨਸੈਪਟ ਆ, ਪੰਜ ਕਲਰ ਆਣਗੇ, ਪੰਜੇ ਸੋਹਣੇ। ਸਮਝ ਲਓ ਕਿ ਰੇਟ ਵਾਈਜ਼ ਆਈਟਮ ਆ ਪੰਜ ਸੌ ਪਝੱਤਰ ਰੁਪਏ। ਸਾਫ ਸੁਥਰੇ ਕੰਮ ਦੇਖੋ, ਬਹੁਤ ਸੋਹਣੀ ਚੀਜ਼ਾਂ, ਸਾਫ ਸੁਥਰੀਆਂ, ਰੰਗਾਂ ਮੈਚਿੰਗ ਕਿੰਨੀਆਂ ਸੋਹਣੀਆਂ, ਆਲ ਓਵਰ ਬੇਸ ਆ ਗਏ। ਦੇਖੋ ਇਹ 'ਚ ਡਿਜ਼ਾਈਨ ਤੁਹਾਨੂੰ ਇੱਕ ਤਾਂ ਇਹ ਮਿਲ ਜੂਗਾ, ਇੱਕ ਡਿਜ਼ਾਈਨ ਮਿਲੂਗਾ ਆਹ ਵਾਲਾ, ਠੀਕ ਹੈ ਜੀ, ਤੇ ਇੱਕ ਡਿਜ਼ਾਈਨ ਮਿਲੂਗਾ ਰੈਗੂਲਰ ਜਿਹੜਾ ਆਪਾਂ ਮੋਰ ਵੇਚ ਰਹੇ ਹਾਂ, ਠੀਕ ਹੈ ਜੀ। ਤਾਂ ਪੰਜ ਸੌ ਪਝੱਤਰ ਦੀ ਰੇਂਜ 'ਚ ਬਹੁਤ ਸਾਫ ਸੁਥਰੇ ਕੰਮ ਨੇ, ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਆਣਾ ਕਿੱਥੇ ਆ? ਰੇਲਵੇ ਸਟੇਸ਼ਨ ਦੇ ਆਪੋਜ਼ਿਟ ਸਾਈਡ ਦੇਖੋਗੇ ਜੀਐਮਡੀ ਮਾਲ ਹੋਊਗਾ, ਲੋਕਲ ਅੱਡੇ ਦੇ ਕੋਲ। ਐਂਟਰ ਕਰਦੇ ਸਾਰ ਸਾਡੀ ਪਹਿਲੀ ਦੁਕਾਨ ਆਊਗੀ Misha Tex Fab, ਜਿੱਥੇ ਤੁਹਾਨੂੰ ਕਿਤੇ ਭਟਕਣ ਦੀ ਲੋੜ ਨਹੀਂ ਹੈਗੀ। ਮਤਲਬ ਕਿ ਸੌਖੀ ਜਿਹੀ ਲੋਕੇਸ਼ਨ ਆ, ਐਚਪੀ ਦਾ ਬਾਹਰ ਪੰਪ ਆ ਤੇ ਨਾਲ ਹੀ ਤੁਸੀਂ ਪਿੱਛੇ ਦੇਖੋਗੇ, ਬਸ ਐਂਟਰ ਕਰਦੇ ਸਾਰ ਜੀਐਮਡੀ ਦੇ ਪਹਿਲੀ ਦੁਕਾਨ ਆ ਸਾਡੀ, ਤੇ ਜਿੱਥੇ ਤੁਹਾਨੂੰ ਬਜਾਜ ਕਾਰਡ ਦੀ ਫੈਸਿਲਿਟੀ ਹੈ। ਦੇਖੋ ਕਿਸ਼ਤਾਂ ਤੇ ਵੀ ਕੱਪੜਾ ਦੇ ਰਹੇ ਹਾਂ ਆਪਾਂ, ਇੰਨੀ ਫੈਸਿਲਿਟੀ ਦੇ ਰਹੇ ਹਾਂ। ਦੇਖੋ ਇੰਨਾ ਸੋਹਣਾ ਕਨਸੈਪਟ ਬਟਰਫਲਾਈ, ਤੇ ਸਮਝ ਲਓ ਬਾਜੂ ਆ ਗਈ, ਚਾਹੇ ਬਣਾਓ ਸਲਵਾਰ, ਠੀਕ ਹੈ ਜੀ। ਪੰਜ ਮੀਟਰ ਕੱਪੜਾ ਵਾ ਤੇ ਬਹੁਤ ਵਧੀਆ ਦੁਪੱਟਾ, ਸਾਫ ਸੁਥਰੇ ਕੰਮ ਨੇ। ਕਿਉਂਕਿ ਵੀਡੀਓ ਨੂੰ ਨਾ ਧਿਆਨ ਨਾਲ ਦੇਖਿਓ ਤੇ ਨਾਲ ਨਾਲ ਸਕਰੀਨ ਤੇ ਦਿੱਤੇ ਨੰਬਰਾਂ ਤੇ WhatsApp ਕਰੋ। ਆਪਾਂ ਆਨਲਾਈਨ ਦੇ ਵੀ ਤੁਹਾਨੂੰ ਪ੍ਰੋਵਾਈਡ ਕੀਤਾ ਹੋਇਆ ਕਿ ਨੈਕਸਟ ਡੇ ਡਿਲੀਵਰੀ ਹੈ, ਤੁਹਾਡੇ ਕੋਲ ਅਗਲੇ ਦਿਨ ਮਾਲ ਪਹੁੰਚ ਜਾਣਾ ਟਰਾਂਸਪੋਰਟ ਰਾਹੀਂ। ਦੇਖੋ ਇਦਾਂ ਦੇ ਕਨਸੈਪਟ ਕਿਤੇ ਨਹੀਂ ਮਿਲਣੇ ਹੈਗੇ, ਸਾਫ ਸੁਥਰੇ ਕੰਮ ਨੇ, ਚੀਜ਼ਾਂ ਸੋਹਣੀਆਂ ਤੇ ਸਾਫ ਸੁਥਰੀਆਂ। ਤੇ ਗੱਲ ਕਰੀਏ ਸਰ ਬੁਟੀਕ ਸਟਾਈਲ ਦੀ, ਸਰ ਬੁਟੀਕ ਸਟਾਈਲ ਦੇ ਵਿੱਚ ਵੀ ਬਹੁਤ ਸੋਹਣੇ ਕਨਸੈਪਟ ਹੈ। ਜਿਵੇਂ ਕਿ ਇੱਕ ਕਨਸੈਪਟ ਤੁਹਾਨੂੰ ਦਿਖਾਣਾ ਕਿ ਹੈਂਡ ਵਰਕ ਦੇ ਉੱਤੇ ਬਹੁਤ ਸੋਹਣਾ ਕਨਸੈਪਟ, ਬਹੁਤ ਸਾਫ ਸੁਥਰੇ ਕੰਮ ਨੇ। ਦੇਖੋ ਵਿਸਕੋਸ ਔਰਗੈਂਜਾ ਦੀ ਸ਼ਰਟ ਆਊਗੀ, ਵਿਸਕੋਸ ਔਰਗੈਂਜਾ ਦੀ ਸ਼ਰਟ, ਬਹੁਤ ਸੋਹਣਾ ਕਨਸੈਪਟ। ਬਾਟਮ ਦੇਖੋ ਜੀ, ਤਿੰਨ ਮੀਟਰ ਬਾਟਮ ਆਣੀ ਹੈ, ਵਿਸਕੋਸ ਔਰਗੈਂਜਾ ਦਾ ਹੀ ਦੁਪੱਟਾ ਆਊਗਾ। ਸਮਝ ਲਓ ਕਿ ਇਸ ਰੇਟ ਦੇ ਵਿੱਚ ਮਾਲ ਨਹੀਂ ਕਿਤੇ ਮਿਲਣਾ। ਬਾਜ਼ਾਰ ਦਾ ਰੇਟ ਚੌਦਾਂ ਪਚਾਨਵੇਂ, ਪੰਦਰਾਂ ਪਚਾਨਵੇਂ, ਤੁਹਾਡਾ ਭਰਾ ਲੈ ਕੇ ਆਇਆ ਸਿਰਫ ਤੇ ਸਿਰਫ ਗਿਆਰਾਂ ਸੌ ਪਚਾਨਵੇਂ। ਦੇਖੋ, ਸਾਫ ਸੁਥਰੇ ਕੰਮ ਨੇ। ਆਪਾਂ ਨੂੰ ਆਦਤ ਹੈਗੀ ਕਿ ਸਾਫ ਸੁਥਰੇ ਕੰਮ ਵੇਚਣ ਦੀ, ਕਿ ਗਾਹਕ ਬਸ ਬਾਅਦ ਚ ਕੰਪਲੇਂਟ ਨਾ ਕਰੇ, ਕਿ ਬਸ ਚੀਜ਼ ਉਹ ਲੈ ਕੇ ਜਾਓ ਜਿਹੜੀ ਜਾਂਦੇ ਸਾਰ ਵਿਕ ਜਾਏ ਤੁਹਾਡੇ। ਠੀਕ ਆ ਜੀ, ਧੱਕਾ ਕਿਸੇ ਚੀਜ਼ ਦਾ ਨਹੀਂ ਹੈਗਾ। ਠੀਕ ਆ, ਕਨਸੈਪਟ ਇੱਕ ਤੋਂ ਇੱਕ ਮਿਲੂਗਾ, ਹਰੇਕ ਵੈਰਾਈਟੀ ਮਿਲੂਗੀ, ਸਸਤੇ ਤੋਂ ਮਹਿੰਗੇ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਸੂਟ ਆਪਣੇ ਕੋਲ। ਇਹ ਨਹੀਂ ਕਿ ਹਾਂ ਵੀ ਪਚਾਨਵੇਂ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਤੱਕ ਸੂਟ ਮਿਲੂਗਾ। ਐਦਾਂ ਦੇ ਸਾਫ ਸੁਥਰੇ ਕਨਸੈਪਟ, ਮਤਲਬ ਕਿ ਸਾਰੇ ਹੈਂਡ ਵਰਕ ਦੇ, ਵਿਸਕੋਸ ਤੋਂ ਵਿਸਕੋਸ, ਟੋਨ ਟੂ ਟੋਨ, ਜਿਹੜੀ ਸ਼ਰਟ ਦਾ ਕੱਪੜਾ ਉਹੀ ਦੁਪੱਟੇ ਦਾ ਕੱਪੜਾ ਆਊਗਾ। ਗਿਆਰਾਂ ਸੌ ਪਚਾਨਵੇਂ ਦੀ ਰੇਂਜ 'ਚ ਇਹ ਵੀ ਕਨਸੈਪਟ ਮਿਲ ਜੂਗਾ। ਚੀਜ਼ਾਂ ਬਹੁਤ ਸੋਹਣੀਆਂ ਤੇ ਸਾਫ ਸੁਥਰੀਆਂ। ਤੇ ਚੈੱਕ ਕਰੋ ਆਹ ਆਰਟੀਕਲ, ਬਹੁਤ ਸੋਹਣਾ ਕਨਸੈਪਟ ਆ। ਸਮਝ ਲਓ ਕਿ ਵਿਸਕੋਸ ਸ਼ਿਮਰ ਦੇ ਉੱਤੇ ਬਹੁਤ ਸੋਹਣਾ ਕਨਸੈਪਟ, ਵਿਸਕੋਸ ਸ਼ਿਮਰ ਚੈੱਕ ਕਰ ਲਓ ਸਰ। ਵਿਸਕੋਸ ਸ਼ਿਮਰ ਤੇ ਨਾਲ ਉਪਾੜਾ ਸਿਲਕ ਦੀ ਬਾਟਮ ਤੇ ਚਨੌਨ ਦਾ ਦੁਪੱਟਾ ਸਰ ਤੇਰਾਂ ਸੌ ਪਚਾਨਵੇਂ ਦੇ ਵਿੱਚ। ਮੈਂ ਕਹਿੰਦਾ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਇਦਾਂ ਦੇ ਫੈਂਸੀ ਮਾਲ ਮਿਲਣਗੇ ਜਿੰਨਾ 'ਚ ਤੁਸੀਂ ਕਮਾਈ ਕਰ ਸਕਦੇ ਹੋ। ਕਮਾਈ ਕਰਕੇ ਆਪਣਾ ਵਧੀਆ ਮਾਰਜਨ ਕਮਾਓ, ਠੀਕ ਆ। ਤੇ ਇਹਦੇ 'ਚ ਵੀ ਤੁਸੀਂ ਸੌ ਤੋਂ ਦੋ ਸੌ ਰੁਪਇਆ ਆਰਾਮ ਨਾਲ ਕਮਾ ਸਕਦੇ ਹੋ, ਕੋਈ ਫਰਕ ਨਹੀਂ ਹੈਗਾ। ਤੇ ਜ਼ਿਆਦਾ ਕਮਾਈ ਕਰੋਗੇ ਤੇ ਮੈਂ ਕਹਿੰਦਾ ਗਾਹਕ ਜਿੰਨਾ ਜੋੜੋਗੇ ਓਨਾ ਘੱਟ ਕਮਾਈ ਕਰੋ, ਗਾਹਕ ਜ਼ਿਆਦਾ ਜੋੜੋ। ਤੇ ਇਹ ਹੈਗਾ ਕਿ ਕਨਸੈਪਟ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਜਿਵੇਂ ਕਿ ਗੱਲ ਕਰੀਏ ਡਬਲ ਡਾਈ ਦੀ, ਸਰ ਡਬਲ ਡਾਈ ਦੇ ਵਿੱਚ ਦਬਕੇ ਦੇ ਕੰਮ, ਸਾਫ ਸੁਥਰੇ ਕਨਸੈਪਟ ਹੈ। ਕਲਰ ਚਾਰਟ ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਸਾਫ ਸੁਥਰੇ ਕੰਮ ਦੇ ਨਾਲ ਉਪਾੜਾ ਸਿਲਕ ਦੀ ਬਾਟਮ ਆ ਗਈ ਸੀਕੁਐਂਸ ਦੀ ਤੇ ਵਿਸਕੋਸ ਔਰਗੈਂਜਾ ਦੀ। ਆਹ ਦੇਖ ਲਓ ਜੀ, ਦੁਪੱਟਾ ਆ ਗਿਆ ਵਿਸਕੋਸ ਔਰਗੈਂਜਾ ਦਾ। ਚਾਰ ਤੋਂ ਪੰਜ ਕਲਰ ਆਣਗੇ, ਪੰਜੋਂ ਹੀ ਸੋਹਣੇ, ਪੰਜੋਂ ਹੀ ਸਾਫ ਸੁਥਰੇ। ਪੰਦਰਾਂ ਸੌ ਪਚਾਨਵੇਂ ਦੀ ਰੇਂਜ 'ਚ ਮਾਤਰ ਤੁਹਾਨੂੰ ਆਹ ਚੀਜ਼ ਮਿਲ ਜਾਣੀ ਆ। ਤੇ ਸਿਰਫ ਲਾਸਟ ਆਈਟਮ ਦਿਖਾ ਦਈਏ ਬਜ਼ੁਰਗਾਂ ਵਾਸਤੇ। ਤੇ ਬਜ਼ੁਰਗਾਂ ਵਾਸਤੇ ਕਹਿ ਰਹੇ ਸੀਗੇ ਕਿ ਕਮੈਂਟ ਦੇ ਵਿੱਚ ਕਿ ਬਜ਼ੁਰਗਾਂ ਵਾਸਤੇ ਕੁਝ ਚੀਜ਼ ਲੈ ਕੇ ਆਓ ਵਧੀਆ। ਸਮਝ ਲਓ ਕਿ ਨੈਚੁਰਲ ਕਰੇਪ ਦਾ ਪੰਜ ਮੀਟਰ ਸੂਟ ਤੇ ਸਮਝ ਲਓ ਕਿ ਸੀਕੁਐਂਸ ਦਾ ਕੰਮ ਹੋਇਆ ਹੋਇਆ। ਸਰ, ਘੇਰਾ ਚੈੱਕ ਕਰਾ ਲਓ, ਸੀਕੁਐਂਸ ਦਾ ਕੰਮ ਹੋਇਆ ਹੋਇਆ। ਦੁਪੱਟਾ ਪਿਓਰ ਚਿਨੌਨ ਦਾ, ਵਿਸਕੋਸ ਦਾ ਦੁਪੱਟਾ ਆਊਗਾ, ਧਾਗੇ ਦੇ ਕੰਮ, ਸੀਕੁਐਂਸ ਦਾ ਦੁਪੱਟਾ ਦੇਖੋ ਕਿੰਨਾ ਸੋਹਣਾ। ਸਮਝ ਲਓ ਕਿ ਜਿਹੜੇ ਫੈਂਸੀ ਦੇ ਵਿੱਚ ਬਜ਼ੁਰਗਾਂ ਨੇ ਪਾਰਟੀ ਵੇਅਰ ਸੂਟ ਲੈਣਾ ਤੇ ਉਹਨਾਂ ਨੂੰ ਚੌਦਾਂ ਸੌ ਪਚਾਨਵੇਂ ਦੇ ਵਿੱਚ ਆਹ ਪੰਜ ਮੀਟਰ ਸੂਟ ਮਿਲ ਜਾਣਾ ਤੁਹਾਨੂੰ। ਤੇ ਕਿਤੇ ਜਾਣ ਦੀ ਲੋੜ ਨਹੀਂ, ਸਾਡੀ ਸਟੋਰ ਤੇ ਪਹੁੰਚੋ Misha Tex Fab, ਜਿੱਥੇ ਤੁਹਾਨੂੰ ਆਸਾਨ ਕਿਸ਼ਤਾਂ ਤੇ ਬਜਾਜ ਕਾਰਡ ਤੇ ਕੱਪੜਾ ਮਿਲੂਗਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਫਾਈਨਾਂਸ ਦੇ ਵਿੱਚ ਐਡ ਕਰਾਂਗੇ, ਨੈਕਸਟ ਵੀਡੀਓ ਦਿਖਾਵਾਂਗੇ। ਧੰਨਵਾਦ।